ਸਭ ਤੋਂ ਵੱਡੀ ਗੱਲ ਕਿ ਸਾਨੂੰ ਧਰਤੀ ਨਾਲ ਅਟੈਚ ਹੋਣਾ ਜ਼ਰੂਰੀ ਆ। ਆਹ ਦੇਖੋ, ਜਦੋਂ ਆਪਾਂ ਧਰਤੀ ਨਾਲ ਜੁੜਾਂਗੇ ਨਾ, ਆਪਣੀ ਜ਼ਮੀਨ ਦੇ ਵਿੱਚੋਂ ਆਪਾਂ ਨੂੰ ਅਰਥ ਆਟੋਮੈਟਿਕ ਮਿਲਦਾ। ਜਦੋਂ ਇਨਸਾਨ ਨੂੰ ਕਰੰਟ ਪੈਂਦਾ, ਆਪਾਂ ਨੂੰ ਜਦੋਂ ਕਿਉਂ ਧਰਤੀ 'ਚ ਦੱਬਦੇ ਆ? ਉਹ ਇਸ ਕਰਕੇ ਦੱਬਦੇ ਆ ਕਿ ਉਹਨੂੰ ਅਰਥ ਦੀ ਲੋੜ ਆ। ਅੱਜ ਆਪਾਂ ਨੂੰ ਧਰਤੀ ਦੇ ਪੈਰ ਅਸੀਂ ਤਾਂ ਲੱਗਾ, ਮੈਂ ਆਪਦੀ ਦੱਸਦਾ ਕਿ ਜਿੱਦਾਂ ਦਾ ਮੈਂ ਲੱਗਿਆ ਨਾ, ਮੇਰਾ ਧਰਤੀ ਨਾਲ ਆਟੋਮੈਟਿਕ ਅਰਥ ਜੁੜ ਗਿਆ, ਮੇਰੇ ਦਰਦ ਦੂਰਦ ਤਕਰੀਬਨ ਬੰਦ ਹੋ ਗਏ।
ਸਭ ਕਰ।
ਮੈਂ ਲੱਗਦਾ ਕਿ ਇਹ ਧਰਤੀ ਦੇ ਵਿੱਚ ਕੁਛ, ਦੇਖੋ ਧਰਤੀ ਸਾਡੇ ਉਪਜਾਊ ਆ ਇਹ, ਇਹਦੇ ਵਿੱਚੋਂ ਆਪਾਂ ਨੂੰ ਬਹੁਤ ਕੁਛ ਮਿਲਦਾ। ਧਰਤੀ ਦਾ ਜਿਹੜੀ ਅਰਥ ਆ ਨਾ ਆਪਾਂ ਨੂੰ, ਉਹ ਆਪਾਂ ਨੂੰ ਐਨਰਜੀ ਦਿੰਦਾ, ਸ਼ਕਤੀ ਦਿੰਦਾ। ਇਸ ਕਰਕੇ ਅਸੀਂ ਧਰਤੀ ਦੀ, ਮੈਂ ਚੱਪਲ ਪਾਈ ਨਹੀਂ, 15 ਦਿਨ ਹੋ ਗਏ।
ਨੰਗੇ ਪੈਰੀ
ਮੈਂ ਨੰਗੇ ਪੈਰੀ ਲੱਗਿਆ ਹਾਂ, ਪੈਰਾਂ ਛਾਲੇ ਵੀ ਹੋ ਗਏ, ਛਾਲੇ ਛੂਲੇ ਦਾ ਵੀ ਪਤਾ ਲੱਗਿਆ, ਪਰ ਧਰਤੀ ਤੋਂ ਅਰਥ ਮਿਲਦਾ। ਧਰਤੀ ਦਾ ਅਰਥ ਮਿਲਣ ਕਰਕੇ ਸਾਡਾ ਸਰੀਰ
ਜੋ ਊਰਜਾ ਇਹ ਤੋਂ ਮਿਲਦੀ, ਉਹਦਾ ਕੋਈ ਜਵਾਬ ਨਹੀਂ।
ਬਿਲਕੁਲ, ਦਵਾਈਆਂ ਖਤਮ ਹੋ ਗਈਆਂ ਯਾਰ। ਨਹੀਂ ਤਾਂ ਮੈਂ ਦੋ ਟਾਈਮ ਦਵਾਈ ਖਾਂਦਾ ਸੀ ਦਰਦ ਦੀ।
ਹੁਣ ਤਕੜੇ
ਮੈਂ ਕਿਹਾ ਯਾਰ, ਮੈਂ ਜਦੋਂ ਦਾ ਉੱਥੇ ਲੱਗਿਆ ਮੈਨੂੰ ਪਤਾ ਨਹੀਂ ਲੱਗ ਰਿਹਾ ਮੈਂ ਦਵਾਈ ਖਾਧੀ ਹੈ ਕਿ ਨਹੀਂ ਖਾਧੀ। ਉਹਦੇ ਘਰ ਦੇ ਧੱਕੇ ਨਾਲ ਖਿਲਾਉਂਦੇ ਆ, ਗੋਲੀ ਖਾ ਲਾ, ਪਰ ਜਦੋਂ ਇੱਥੇ ਆਉਂਦੇ ਆ ਤੇ ਦਰਦ ਦੁਰਦ ਬੰਦ।
ਜੋ ਨੂਰ ਹੈ ਚਿਹਰੇ ਤੇ, ਹਾਲਾਂਕਿ ਵਿਪਤਾ ਪਈ ਹੋਈ ਹੈ ਇਸ ਦਰਿਆ ਤੇ, ਪਰ ਫੇਰ ਵੀ ਜੋ ਨੂਰ ਤੁਹਾਡੇ ਤੇ ਹੈ ਜਾਂ ਜੋ ਇਸ ਪਿੰਡ ਦੇ ਨੌਜਵਾਨ, ਜਿਹੜੇ ਲਾਗੇ ਪਿੰਡ ਦੇ ਨੌਜਵਾਨਾਂ ਤੇ, ਉਹ ਬਾ ਕਮਾਲ ਹੈ ਵੀ ਉਸ ਦਾ ਕੋਈ ਜਵਾਬ ਨਹੀਂ।
ਬਿਲਕੁਲ, ਮੈਂ ਤਾਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਬਜ਼ੁਰਗਾਂ ਦਾ, ਨੌਜਵਾਨਾਂ ਦਾ, ਸਾਰੇ ਹੀ ਲੱਗੇ ਯਾਰ ਕੰਮ ਕਰਨ, ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ।